ਹਾਂਜੀ ਜਸਕਰਨ ਜੀ, ਜਿਸ ਤਰ੍ਹਾਂ ਦਾ ਮਾਹੌਲ ਅੱਜ ਕੱਲ੍ਹ ਬਣ ਰਿਹਾ ਹੈ, ਲੋਕਾਂ ਦਾ ਇੱਕ ਹਜੂਮ ਆ ਗਿਆ ਹੈ ਵੀ ਅਕਾਲੀ ਦਲ ਦੀ ਹਮਾਇਤ ਦੇ ਉੱਪਰ, ਤੁਹਾਨੂੰ ਕਿੱਦਾਂ ਦਾ ਲੱਗਦਾ?
ਦੇਖੋ, ਮੈਨੂੰ ਬਹੁਤ ਖੁਸ਼ੀ ਹੈ ਜੀ, ਅੱਜ ਅਸੀਂ ਲੁਧਿਆਣਾ ਈਸਟ ਦੇ ਵਿੱਚ ਬਹੁਤ ਵੱਡੀਆਂ ਮੀਟਿੰਗਾਂ ਕਰ ਰਹੇ ਹਾਂ, ਹਜ਼ਾਰ ਹਜ਼ਾਰ ਬੰਦੇ ਦਾ ਇਕੱਠ ਹੋ ਰਿਹਾ ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਲੋਕੀ ਪਿਆਰ ਦੇ ਰਹੇ ਨੇ ਇੰਨਾ ਜ਼ਿਆਦਾ। ਇਹ ਤਾਂ ਕਰਕੇ ਹੈ ਕਿਉਂਕਿ ਢਿੱਲੋਂ ਸਾਹਿਬ ਇੱਥੇ ਪਰਿਵਾਰਕ ਮੈਂਬਰ ਵਾਂਗੂ ਵਿਚਰੇ ਤੇ ਉਹਨਾਂ ਨੇ ਇੱਥੇ ਸੇਵਾ ਕੀਤੀ। ਪਰਿਵਾਰ ਸਾਰਾ ਜਿਹੜਾ ਲੁਧਿਆਣਾ ਈਸਟ ਇੱਕ ਪਰਿਵਾਰ ਹੈ ਤੇ ਸਾਰਾ ਪਰਿਵਾਰ ਢਿੱਲੋਂ ਸਾਹਿਬ ਨੂੰ ਬਹੁਤ ਜ਼ੋਰ ਲਾ ਕੇ ਇੱਥੋਂ ਜਿਤਾ ਕੇ ਭੇਜੂਗਾ ਤੇ ਬਾਕੀ ਹਲਕਿਆਂ 'ਚੋਂ ਵੀ ਜਿੱਤਾਂਗੇ।
ਅਤੇ ਜਿਸ ਤਰ੍ਹਾਂ ਅੱਜ ਧਰਮ ਦੀ ਰਾਜਨੀਤੀ ਨੂੰ ਹੋਰ ਪਾਰਟੀਆਂ ਬੜਾਵਾ ਦੇ ਰਹੀਆਂ, ਉਹਨਾਂ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਕਿਸੇ ਇੱਕ ਧਰਮ ਦੀ ਪਾਰਟੀ ਨਹੀਂ ਤੇ ਢਿੱਲੋਂ ਸਾਹਿਬ ਵੀ ਇਹਦੇ ਬਹੁਤ ਸਖਤ ਖਿਲਾਫ ਨੇ। ਜਿਵੇਂ ਬੀਜੇਪੀ ਲੋਕਾਂ ਨੂੰ ਵੰਡ ਕੇ ਆਪਦਾ ਰਾਜ ਕਾਇਮ ਕਰਨਾ ਚਾਹੁੰਦੀ ਹੈ, ਕਾਂਗਰਸ ਜਿਵੇਂ ਪਿਛਲੇ ਸਮੇਂ ਲੋਕਾਂ ਨੂੰ ਵੰਡ ਕੇ ਆਪਦਾ ਰਾਜ ਕਾਇਮ ਕਰਦੀ ਰਹੀ ਹੈ, ਅਕਾਲੀ ਦਲ ਤੇ ਸਰਦਾਰ ਰਣਜੀਤ ਸਿੰਘ ਢਿੱਲੋਂ ਇਹ ਤੋਂ ਬਹੁਤ ਖਿਲਾਫ ਨੇ ਤੇ ਉਹ ਭਾਈਚਾਰਕ ਏਕਤਾ ਦੀ ਬਹੁਤ ਉਹਨਾਂ ਨੂੰ ਰਹਿੰਦਾ ਵੀ ਭਾਈਚਾਰਕ ਏਕਤਾ ਰਹਿਣੀ ਚਾਹੀਦੀ ਹੈ, ਜਿਵੇਂ ਬਾਦਲ ਸਾਹਿਬ ਦੇ ਕਹੇ ਲਕਸ਼ਾਂ ਤੇ ਉਹ ਚੱਲਦੇ ਨੇ।
ਹਾਂਜੀ, ਅੱਜ ਦੀ ਮੀਟਿੰਗ ਸੰਬੰਧੀ ਜਾਣਕਾਰੀ ਦਿਓ ਜੀ।
ਹਾਂਜੀ ਵੀਰ ਜੀ, ਸਾਰੇ A1 channel ਦੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਮਲ ਅਰੋੜਾ, ਵਾਰਡ ਨੰਬਰ 20 ਤੋਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਤੇ ਵਾਰਡ ਇੰਚਾਰਜ। ਅੱਜ ਇੱਥੇ ਤਾਜਪੁਰ ਰੋਡ ਸਰਕਲ ਦਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਕੱਠ ਕੀਤਾ ਗਿਆ, ਜੋ ਕਿ ਅੱਜ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦੀ ਜਿੱਤ ਨੂੰ ਦਰਸਾਉਂਦਾ ਹੋਇਆ ਠਾਠਾ ਮਾਰਦਾ ਇਕੱਠ। ਲੋਕਾਂ ਨੇ ਆਪ ਮੁਹਾਰੇ ਹੋ ਕੇ ਇਸ ਤਾਜਪੁਰ ਰੋਡ ਤੇ ਆ ਕੇ ਦੱਸਿਆ ਵੀ ਅਸੀਂ ਸਰਦਾਰ ਰਣਜੀਤ ਸਿੰਘ ਢਿੱਲੋਂ ਦੇ ਵਿਕਾਸ ਕਾਰਜਾਂ ਤੋਂ ਖੁਸ਼ ਹੋ ਕੇ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਵੋਟ ਪਾਉਣ ਲਈ ਤਿਆਰ ਆ। ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।